ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਫੁਨਹਿ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਮ ਅਗੰਮ ਮਸਤਕ ਲੇਖਾਵਤੀ।
ਹਾਥ ਕਲਮ ਅਗੰਮ, ਇੱਥੇ ਵਿਸਰਾਮ ਹੈ। ਮਸਤਕ ਲੇਖਾਵਤੀ।
ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ।
ਉਰਜ ਰਹਿਓ ਸਭ ਸੰਗ, ਇੱਥੇ ਵਿਸਰਾਮ। ਅਨੂਪ ਰੂਪਾਵਤੀ, ਰੂਪਾਵਤੀ ਨਹੀਂ ਕਹਿਣਾ, ਰੂਪਾਵਤੀ।
ਉਸਤਤ ਕਹਿਣ ਨ ਜਾਏ ਮੁਖੋ ਤੁਹਾਰੀਆ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ।
ਸੰਤ ਸਭਾ ਮਹਿ ਬੈਸ, ਇੱਥੇ ਵਿਸਰਾਮ ਲਾਉਣਾ ਹੈ। ਕਿ ਕੀਰਤ ਮੈਂ ਕਹਾਂ।
ਅਰਪੀ ਸਭ ਸੀਗਾਰ ਇਹੋ ਜੀਉ ਸਭ ਦਿਵਾ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ। ਹਰਿ ਹਾਂ ਮਸਤਕ ਹੋਵੈ ਭਾਗ।
ਹਾਂ, ਹਰਿ ਪਦ ਤੇ ਯਮਕ ਲਾ ਦੇਣੀ ਹੈ। ਹਰਿ ਮਸਤਕ ਹੋਵੈ ਭਾਗ।
ਤਾ ਸਾਜਨ ਪਾਈਐ। ਸਖੀ ਕਾਜਲ।
ਸਖੀ ਕਾਜਲ ਹਾਰ ਤੰਬੋਲ।
ਸਖੀ ਪਦ ਤੇ ਯਮਕ ਲਾ ਦੇਣੀ ਹੈ। ਸਖੀ ਕਾਜਲ ਹਾਰ ਤੰਬੋਲ, ਇੱਥੇ ਵਿਸਰਾਮ।
ਸਭੈ ਕਿਛ ਸਾਜਿਆ ਸੋਲਹ ਕੀਏ ਸੀਗਾਰ। ਕੇ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾ ਸਭ ਕਿਛ ਪਾਈਐ।
ਤਾਂ ਸਭ ਕਿਛ ਪਾਈਏ, ਤੱਤਾ ਮੁਕਤਾ ਹੀ ਉਚਾਰਨ ਕਰਨਾ।
ਹਰ ਹਾਂ ਕੰਤੈ ਬਾਝ ਸੀਗਾਰ ਸਭ ਬਿਰਥਾ ਜਾਈਐ। ਜਿਸ ਘਰ ਵਸਿਆ ਕੰਤ ਸਾ ਵਡ ਭਾਗਣੇ। ਤਿਸ ਬਣਿਆ ਹਬ ਸੀਗਾਰ ਸਾਈ ਸੁਹਾਗਣੇ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ। ਹਰ ਹਾਂ ਜਾ ਘਰ ਆਇਆ ਕੰਤ।
ਹਰਿ ਹਾਂ, ਰਾਰੇ ਨੂੰ ਸਿਆਰੀ ਲਾ ਕੇ ਹਰਿ ਹਾਂ, ਇੱਥੇ ਯਮਕ ਲਾ ਦੇਣੀ। ਜਾਂ ਘਰ ਆਇਆ ਕੰਤ।
ਹਰਿ ਹਾਂ ਜਾ ਘਰ ਆਇਆ ਕੰਤ ਤਾ ਸਭ ਕਿਛ ਪਾਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।